ਪਵਿੱਤਰ ਧਰਤੀ ਮਸਤੂਆਣਾ ਗੁਰਸਾਗਰ ਸਾਹਿਬ ਕੋਲ ਖੜਿਆ। ਅੱਜ ਉਸ ਧਰਤੀ ਤੇ ਪੰਚਾਇਤ ਯੂਨੀਅਨ ਵੱਲੋਂ ਇੱਕ ਮੀਟਿੰਗ ਰੱਖੀ ਗਈ ਆ ਗੁਰਦੁਆਰਾ ਅੰਗੀਠਾ ਸਾਹਿਬ ਦੇ ਹਾਲ ਵਿੱਚ। ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੀ ਪੰਚਾਇਤ ਯੂਨੀਅਨ ਵੱਲੋਂ ਇਹ ਮੀਟਿੰਗ ਰੱਖੀ ਗਈ ਆ, ਕਿਉਂਕਿ ਪਿੱਛੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਚਾਇਤਾਂ ਭੰਗ ਕਰ ਦਿੱਤੀਆਂ ਤੇ ਅਤੇ ਪ੍ਰਬੰਧਕ ਲਗਾ ਦਿੱਤੇ ਸੀ। ਤੇ ਗੱਲਬਾਤ ਇਸ ਚੀਜ਼ ਤੇ ਵੀ ਕਰਾਂਗੇ ਕਿ ਪ੍ਰਬੰਧਕ ਲੱਗਣ ਤੋਂ ਬਾਅਦ ਕੀ ਤੁਹਾਡੇ ਪਿੰਡਾਂ ਦੇ ਕੰਮ ਹੋ ਰਹੇ ਨੇ ਜਾਂ ਨਹੀਂ ਹੋ ਰਹੇ। ਸਾਡੇ ਨਾਲ ਯੂਨੀਅਨ ਦੇ ਪ੍ਰਧਾਨ ਆਗੂ ਮੌਜੂਦ ਨੇ। ਕੀ ਨਾਮ ਹੈ ਜੀ?
ਰਵਿੰਦਰ ਰਿੰਕੂ ਜੀ, ਸੂਬਾ ਪ੍ਰਧਾਨ ਪੰਚਾਇਤ ਯੂਨੀਅਨ ਪੰਜਾਬ।
ਅੱਜ ਇੱਕ ਤੁਸੀਂ ਗੁਰਦੁਆਰਾ ਅੰਗੀਠਾ ਸਾਹਿਬ ਹਾਲ ਦੇ ਵਿੱਚ ਇੱਕ ਮੀਟਿੰਗ ਕੀਤੀ ਆ, ਕਿਸ ਮੁੱਦਿਆਂ ਨੂੰ ਲੈ ਕੇ ਤੁਸੀਂ ਪੰਚਾਇਤ ਯੂਨੀਅਨ ਨੇ ਇੱਕ ਮੀਟਿੰਗ ਕੀਤੀ?
ਦੇਖੋ ਜੀ, ਪੰਚਾਇਤਾਂ ਭੰਗ ਹੋਣ ਤੋਂ ਬਾਅਦ ਅੱਜ ਪਹਿਲੀ ਵਾਰ ਪੰਜਾਬ ਪੰਚਾਇਤ ਯੂਨੀਅਨ ਦੀ ਅੱਜ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਪਿੰਡਾਂ 'ਚ ਆ ਰਹੀਆਂ ਦਰਪੇਸ਼ ਜਿਹੜੀਆਂ ਹੈ ਮੁਸ਼ਕਲਾਂ ਨੇ, ਉਹਨਾਂ ਦਾ ਵਿਚਾਰ ਵਟਾਂਦਰਾ ਕੀਤਾ ਗਿਆ। ਜਿਵੇਂ ਕਿ ਪੰਚਾਇਤਾਂ ਭੰਗ ਹੋਣ ਤੋਂ ਬਾਅਦ ਪਿੰਡਾਂ ਦੇ ਜਿਹੜੇ ਵੱਖ-ਵੱਖ ਕੰਮ ਨੇ, ਜਿਵੇਂ ਬੱਚਿਆਂ ਦੇ ਸਰਟੀਫਿਕੇਟ ਤੇ ਮੋਹਰਾਂ ਲਾਉਣੀਆਂ, ਵਿਆਹ ਵਾਲੇ ਕਾਰਡਾਂ ਤੇ ਮੋਹਰਾਂ ਲਾਉਣੀਆਂ, ਅਨੇਕਾਂ ਹੀ ਐਸੇ ਜਿਹੜੇ ਕੰਮ ਨੇ ਜਿਹਦੇ ਉੱਤੇ ਸਰਪੰਚ ਦੀ ਮੋਹਰ ਲਾਈ ਜਾਂਦੀ ਹੈ, ਉਹ ਸਾਰੇ ਕੰਮ ਨੇ ਜਿਹੜੇ ਠੱਪ ਹੋ ਗਏ। ਇਸ ਤਰ੍ਹਾਂ ਜਿਹੜੇ ਵਿਕਾਸ ਦੇ ਕਾਰਜ ਨੇ ਉਹ ਵੀ ਠੱਪ ਹੋ ਚੁੱਕੇ ਨੇ। ਇਸ ਵਿਸ਼ੇ ਨੂੰ ਲੈ ਕੇ ਅੱਜ ਅਸੀਂ ਇਕੱਠੇ ਹੋਏ ਹਾਂ, ਕਿਉਂਕਿ ਸਰਕਾਰ ਲਵੇ ਸਮਾਂ ਹੁੰਦਾ ਹੈ ਛੇ ਮਹੀਨੇ ਦੇ ਅੰਦਰ ਅੰਦਰ ਵੋਟਾਂ ਕਰਾਉਣ ਦਾ। ਲਗਭਗ ਛੇ ਮਹੀਨੇ ਪੂਰੇ ਹੋਣ ਵਾਲੇ ਨੇ। ਜੇਕਰ ਸਰਕਾਰ ਸਮੇਂ ਸਿਰ ਚੋਣਾਂ ਨਹੀਂ ਕਰਵਾਉਂਦੀ ਤਾਂ ਅਸੀਂ ਅੱਜ ਫੈਸਲਾ ਕੀਤਾ ਹੈ ਕਿ ਮਜਬੂਰ ਹੋ ਕੇ ਸਾਨੂੰ ਮਾਨਯੋਗ ਅਦਾਲਤ ਦਾ ਦਰਵਾਜ਼ਾ ਜਿਹੜਾ ਖੜਕਾਉਣਾ ਪਵੇਗਾ।
ਕੁਛ ਅੰਦਰ ਮੁੱਦੇ ਜ਼ਾਹਿਰ ਹੋ ਰਹੇ ਸੀ, ਜਿਵੇਂ ਪੰਚਾਇਤ ਸੈਕਟਰੀਆਂ ਦੇ ਜਾਂ ਕੁਛ ਹੋਰ ਤੇ ਵੀ ਸਰਪੰਚਾਂ ਨਾਲ ਕੁਛ ਨਾ ਕੁਛ ਰਿਆਇਤ ਰੱਖੀ ਜਾਂਦੀ ਆ।
ਬਿਲਕੁਲ ਜੀ, ਗੱਲ ਇਹ ਹੈ ਵੀ ਜਿਹੜਾ ਪੰਜਾਬ ਦੇ ਵਿੱਚ ਅੱਜ ਪੰਚਾਇਤੀ ਬੋਲੀਆਂ ਦੇ ਉੱਪਰ ਕਰੋੜਾਂ ਰੁਪਈਆ ਜਿਹੜਾ ਇਕੱਠਾ ਹੋਇਆ ਹੈ, ਸਾਡੀ ਯੂਨੀਅਨ ਦੇ ਮੈਂਬਰਾਂ ਨੂੰ ਤੇ ਸਾਨੂੰ ਇਹ ਖਦਸ਼ਾ ਹੈ ਵੀ ਇਹ ਜਿਹੜਾ ਪੈਸਾ ਹੈ ਇਹ ਬੇਵਜ੍ਹਾ ਫਿਰ ਬਰਬਾਦ ਹੋਊਗਾ, ਜਿਹਨੂੰ ਕਿ ਪੰਚਾਇਤਾਂ ਜੇ ਖਰਚ ਕਰਨ ਤਾਂ ਸਹੀ ਢੰਗ ਦੇ ਨਾਲ ਖਰਚ ਕਰ ਸਕਦੀਆਂ ਨੇ। ਪ੍ਰਬੰਧਕ ਇੱਕ ਇੱਕ ਜਿਹੜਾ ਪ੍ਰਬੰਧਕ ਹੈ ਉਹ ਦਸ ਦਸ ਪਿੰਡਾਂ ਦੇ ਵਿੱਚ ਲੱਗਿਆ ਹੋਇਆ ਹੈ, ਸਹੀ ਤਰੀਕੇ ਦੇ ਨਾਲ ਜਿਹੜਾ ਪਿੰਡਾਂ ਦਾ ਵਿਕਾਸ ਨਹੀਂ ਹੋ ਰਿਹਾ। ਇਸ ਲਈ ਜ਼ਰੂਰੀ ਬਣ ਜਾਂਦਾ ਹੈ ਕਿ ਜਿਹੜੀਆਂ ਪੰਚਾਇਤਾਂ ਦੀਆਂ ਚੋਣਾਂ ਕਰਵਾਈਆਂ ਜਾਣ ਤਾਂ ਜੋ ਜਿਹੜੇ ਪਿੰਡਾਂ ਦੇ ਰੁਕੇ ਹੋਏ ਵਿਕਾਸ ਦੇ ਕਾਰਜ ਨੇ ਉਹ ਪੂਰੇ ਹੋ ਸਕਣ।
ਇੱਕ ਹੋਰ ਗੱਲ ਵੀ ਪਿੰਡਾਂ ਦੇ ਵਿੱਚ ਆ ਰਹੀ ਆ, ਜਿਸ ਪਿੰਡ ਦੇ ਵਿੱਚ ਸਰਪੰਚ ਇਹ ਸਰਕਾਰ ਵੱਲ ਹੋ ਰਿਹਾ ਉਹ ਤਾਂ ਠੀਕ ਆ, ਪਰ ਜੋ ਬਾਗੀ ਸਰਪੰਚ ਹੋ ਜਾਂਦੇ ਨੇ ਉਹਨਾਂ ਦੀਆਂ ਰਿਜ਼ਰਵ ਹੋਰ ਕੈਟਾਗਰੀਆਂ ਚੇਂਜ ਕਰਨ ਦੀ ਆ ਰਹੀ ਹੈ ਜੀ ਗੱਲਬਾਤ।
ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ, ਇਹੀ ਅਸੀਂ ਮੁੱਦਾ ਇਹਦੇ ਵਿੱਚ ਵਿਚਾਰਿਆ ਹੈ, ਕਿਉਂਕਿ ਸਰਕਾਰ ਨਹੀਂ ਚਾਹੁੰਦੀ ਕਿ ਜਿਹੜੇ ਦੂਜੀ ਪਾਰਟੀ ਦਾ ਸਰਪੰਚ ਜਾਂ ਯੂਨੀਅਨ ਦਾ ਕੋਈ ਸਰਪੰਚ ਦੁਬਾਰਾ ਸਰਪੰਚ ਬਣੇ। ਉਹਨਾਂ ਨੂੰ ਐ ਵੀ ਸਾਡੇ ਜਿਹੜੇ ਵਰਕਰ ਨੇ ਉਹਨਾਂ ਦੇ ਹੱਥ ਪਿੰਡਾਂ ਦੀ ਕਮਾਂਡ ਆਵੇ। ਇਸ ਕਰਕੇ ਉਹ ਜਿੱਥੇ ਕਿਤੇ ਦੂਸਰੀ ਪਾਰਟੀ ਦਾ ਬੰਦਾ ਸਰਪੰਚ ਦੀ ਚੋਣ ਲੜਨਾ ਚਾਹੁੰਦਾ ਹੈ, ਜਿੱਥੇ ਤਾਂ ਜਨਰਲ ਹੈ ਉੱਥੇ ਰਿਜ਼ਰਵ ਕਰ ਦੇਣਗੇ, ਜਿੱਥੇ ਸਾਡਾ ਕੋਈ ਰਿਜ਼ਰਵ ਬੰਦਾ ਹੈ ਉੱਥੇ ਕਿਸੇ ਹੋਰ ਕੈਟਾਗਰੀ ਵਾਸਤੇ ਇਹ ਸੋਚ ਸਕਦੇ ਹੈ। ਇਸ ਲਈ ਅਸੀਂ ਸਾਰੇ ਹੀ ਸਰਪੰਚ ਸਾਹਿਬਾਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਤੋਂ ਪਹਿਲਾਂ ਇੱਕ ਤੁਸੀਂ ਐਪਲੀਕੇਸ਼ਨ ਲਿਖ ਕੇ ਸੰਬੰਧਿਤ ਬੀਡੀਪੀਓ, ਡੀਡੀਪੀਓ ਤੇ ਡੀ ਸਾਹਿਬ ਨੂੰ ਦੇ ਆਓ, ਤਾਂ ਜੋ ਆਉਣ ਵਾਲੀਆਂ ਚੋਣਾਂ ਦੇ ਵਿੱਚ ਤੁਹਾਡੇ ਨਾਲ ਧੱਕਾ ਨਾ ਹੋ ਸਕੇ। ਜਿਹੜਾ ਵੀ ਸਰਪੰਚ ਦੇ ਯੋਗ ਹੈ, ਜਿਹੜਾ ਵੀ ਬੰਦਾ ਲੋਕਤੰਤਰ ਦੇ ਵਿੱਚ ਚੋਣ ਲੜਨੀ ਚਾਹੁੰਦਾ ਹੈ, ਚੋਣ ਲੜਨ ਦਾ ਹਰ ਇੱਕ ਨੂੰ ਅਧਿਕਾਰ ਹੈ, ਉਹ ਆਪਦੀ ਪਿੰਡਾਂ ਦੇ ਵਿੱਚ ਚੋਣ ਲੜ ਸਕੇ। ਸਰਕਾਰ ਦੀ ਮਨਸਾ ਇਹੀ ਹੈ ਵੀ ਜਿੱਥੇ ਕਿਤੇ ਇਹਨਾਂ ਦਾ ਬੰਦਾ ਨਹੀਂ ਜਿੱਤਦਾ ਜਾਂ ਦੂਸਰਾ ਬੰਦਾ ਜਿੱਤ ਰਿਹਾ ਹੈ, ਉੱਥੇ ਉਸ ਕੈਟਾਗਰੀ ਤੋਂ ਬਦਲ ਕੇ ਕਿਸੇ ਹੋਰ ਕੈਟਾਗਰੀ ਦੀ ਜਿਹੜੀ ਹੈਗੀ ਹੈ ਰਿਜ਼ਰਵੇਸ਼ਨ ਦਿੱਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਅਸੀਂ ਹਾਈ ਕੋਰਟ ਦੇ ਵਿੱਚ ਜਾਵਾਂਗੇ।
ਹੋਰ ਸਰ,
ਇਸ ਲਈ ਅਸੀਂ ਅੱਜ ਇਹ ਮੀਟਿੰਗ ਰੱਖੀ ਸੀ ਕਿ ਆਪਣੇ ਜਿਹੜੇ ਹੈਗੇ ਨੇ ਐਪਲੀਕੇਸ਼ਨਾਂ ਆਪਣੇ ਆਪਣੇ ਸੰਬੰਧਿਤ ਅਫਸਰਾਂ ਨੂੰ ਦਿੱਤੀਆਂ ਜਾਣ।
ਹੋਰ ਵੀ ਆਗੂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਸਰਪੰਚ ਸਾਹਿਬ?
ਗੁਰਪਿਆਰ ਸਿੰਘ ਧੂਰਾ, ਮੀਤ ਪ੍ਰਧਾਨ, ਪੰਜਾਬ ਪੰਚਾਇਤ ਯੂਨੀਅਨ।
ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਹੁਣੀ ਪਿੱਛੇ ਪਿੱਛੇ ਪਤਾ ਲੱਗਿਆ ਕੁਝ ਸਰਪੰਚਾਂ ਨੂੰ ਆਮ ਆਦਮੀ ਪਾਰਟੀ ਖਿੱਚ ਰਹੀ ਆ?
ਚਲੋ, ਉਹ ਤਾਂ ਪਾਰਟੀਆਂ ਹਰੇਕ ਆਪਣਾ ਆਪਣਾ ਜ਼ੋਰ ਲਾਉਂਦੀਆਂ ਨੇ ਜੀ ਆਪਦੇ 'ਚ ਸ਼ਾਮਲ ਕਰਾਉਣ ਨੂੰ, ਪਰ ਜਿਹੜਾ ਇਸ ਟਾਈਮ ਪਿੰਡਾਂ ਵਿੱਚ ਲੋਕਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੇ ਕਿਸੇ ਬੱਚੇ ਨੇ ਜਾਤੀ ਸਰਟੀਫਿਕੇਟ ਬਣਾਉਣਾ ਜਾਂ ਕਿਸੇ ਨੇ ਸ- ਵਿਆਹ ਵਾਲੇ ਕਾਰਡ ਤੇ ਮੋਹਰ ਲਵਾਉਣੀ ਆ, ਕਿਸੇ ਨੇ ਆਧਾਰ ਕਾਰਡ ਬਣਾਉਣਾ, ਸਾਰੇ ਕੰਮਾਂ ਵਿੱਚ ਖੜੋਤ ਆਈ ਪਈ ਆ। ਜੇ ਸਰਪੰਚ ਮੋਹਰ ਨਹੀਂ ਲਾਉਂਦੇ ਤਾਂ ਲੋਕ ਆਪਣੇ ਜੇ ਸਮਝ ਨਹੀਂ ਸਕੇਗੇ, ਪੰਚਾਇਤਾਂ ਭੰਗ ਕਰਤੀਆਂ। ਲੋਕਾਂ ਦੇ ਮਨਾਂ ਵਿੱਚ ਐ ਇਹ ਗੱਲ ਜਾਂਦੀ ਆ, ਵਹਿਮ ਆ ਵੀ ਸ- ਸਰਪੰਚ ਜਾਣ ਕੇ ਮੋਹਰ ਨਹੀਂ ਲਾਉਂਦਾ। ਸੋ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਇਹ ਚੋਣਾਂ ਜਲਦੀ ਤੋਂ ਜਲਦੀ ਕਰਾਈਆਂ ਜਾਣ, ਪੰਚਾਇਤ ਯੂਨੀਅਨ ਨੂੰ ਨਾ ਕੋਈ ਹੋਰ ਕਦਮ ਚੱਕਣਾ ਪਵੇ। ਅਸੀਂ ਸਾਰੀ ਪੰਚਾਇਤ ਯੂਨੀਅਨ ਨੇ ਇਹ ਫੈਸਲਾ ਕੀਤਾ ਵੀ ਪੰਚਾਇਤੀ ਚੋਣਾਂ ਜਲਦੀ ਹੋਣੀਆਂ ਚਾਹੀਦੀਆਂ ਨੇ, ਤੇ ਜੇ ਨਹੀਂ ਹੋਣਗੀਆਂ ਤਾਂ ਪੰਚਾਇਤ ਯੂਨੀਅਨ ਜੋ ਅਗਲਾ ਪ੍ਰਧਾਨ ਜੀ ਫੈਸਲਾ ਕਰਨਗੇ, ਅਸੀਂ ਉਹਦੇ ਨਾਲ ਸਹਿਮਤ ਹਾਂ ਜੀ।
ਪਿੰਡਾਂ ਦੇ ਵਿੱਚ ਜਿਵੇਂ ਮਨਰੇਗਾ ਥਰੂ ਕੰਮ ਹੁੰਦੇ ਨੇ, ਹੋਰ ਵੀ ਕੰਮ ਹੁੰਦੇ ਨੇ, ਕਾਫੀ ਲੰਮੇ ਸਮੇਂ ਬਾਅਦ ਪੇਮੈਂਟ ਆਉਂਦੀਆਂ ਨੇ। ਕੀ ਜਿਵੇਂ ਤੁਸੀਂ ਸਰਪੰਚ ਤੋਂ ਹੁਣ ਹਟਾ ਦਿੱਤੇ ਗਏ ਹੋ ਸਰਕਾਰ ਵੱਲੋਂ, ਕੀ ਉਹ ਪੇਮੈਂਟਾਂ ਫਸੀਆਂ ਰਹਿ ਰਹੀਆਂ?
ਬਹੁਤ ਸਰਪੰਚਾਂ ਦੀਆਂ ਪੰਚਾਇਤਾਂ ਦੀਆਂ ਪੇਮੈਂਟਾਂ ਫਸੀਆਂ ਹੋਈਆਂ ਨੇ ਜੀ। ਅਸੀਂ ਰੋਜ਼ ਅ, ਹਰ ਰੋਜ਼ ਦਫ਼ਤਰਾਂ ਵਿੱਚ ਸਰਪੰਚ ਗੇੜੇ ਮਾਰਦੇ ਨੇ ਆਪਦੀਆਂ ਪੇਮੈਂਟਾਂ ਕਰਾਉਣ ਨੂੰ। ਅਸੀਂ ਉਹ ਵੀ ਅੱਜ ਇੱਥੇ ਫੈਸਲਾ ਕੀਤਾ ਵੀ ਬੀਡੀਓ ਨੂੰ, ਡੀਡੀਪੀਓ ਨੂੰ ਮਿਲ ਕੇ ਜਿਹੜੇ ਸਰਪੰਚਾਂ ਪੰਚਾਇਤਾਂ ਦੀਆਂ ਪੇਮੈਂਟਾਂ ਰੁਕੀਆਂ ਹੋਈਆਂ ਨੇ, ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਪਵਾਇਆ ਜਾਵੇ, ਨਹੀਂ ਫਿਰ ਇਹਦੇ ਲਈ ਵੀ ਕੋਈ ਨਾ ਕੋਈ ਹੋਰ ਰਸਤਾ ਲੱਭਾਂਗੇ।
ਹਾਂਜੀ, ਪੰਚਾਇਤ ਯੂਨੀਅਨ ਦਾ ਆਖਣਾ ਹੈ ਕਿ ਕਿਉਂਕਿ ਕਾਫੀ ਸਰਪੰਚਾਂ ਦੀਆਂ ਪੇਮੈਂਟਾਂ ਫਸੀਆਂ ਹੋਈਆਂ ਨੇ, ਉਸ ਕਰਕੇ ਵੀ ਸਰਪੰਚ ਹਰਾਸਮੈਂਟ ਹੁੰਦੇ ਹਨ। ਤੁਸੀਂ ਦੇਖਦੇ ਰਹੋ Ajit Web ਟੀਵੀ, ਮੈਂ ਹਰਪਾਲ ਸਿੰਘ ਕਾਬਦਾ।